ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਬਲਬੀਰ ਸਿੰਘ ਅੱਜ ਗੁਰਦਾਸਪੁਰ ਪਹੁੰਚੇ ਇਸ ਮੌਕੇ ਤੇ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦਾ ਜਾਇਜ਼ਾ ਲਿਆ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਨੇ ਸਿਲੈਕਟ ਕੀਤੇ ਹੋਏ ਬੰਦਿਆਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮਿਲਵਾਇਆ ਹੈ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆਪ ਖੁਦ ਚੱਲ ਕੇ ਜਾਣਾ ਚਾਹੀਦਾ ਸੀ ਹਵਾਈ ਦੌਰੇ ਦੇ ਨਾਲ ਅਸਲੀਅਤ ਪਤਾ ਨਹੀਂ ਲੱਗਦੀ ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣੇ ਦੋ ਦੋ ਮੰਤਰੀਆਂ ਨੂੰ ਪਿੰਡਾਂ ਅੰਦਰ ਸਰਵੇ ਕਰ ਦੇ ਲਈ ਭੇਜਣਾ ਚਾਹੀਦਾ ਸੀ ਤਾਂ ਜੋ ਅਸਲ ਕੋਟ ਪਤਾ ਲੱਗਦੀ ਅਤੇ ਪੰਜਾਬ ਨੂੰ ਵੱਧ ਰਾਤ ਪੈਕੇਜ ਮਿਲ ਸਕਦਾ ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਉਹਨਾਂ ਨੂੰ ਬਹੁਤ ਉਮੀਦਾਂ ਸੀ ਕਿ ਉਹਨਾਂ ਨੂੰ ਰਾਤ ਪੈਕੇਜ ਵੱਧ ਮਿਲੇਗਾ ਉੱਥੇ ਹੀ ਉਹਨਾਂ ਨੇ ਕਿਹਾ ਕਿ ਹਰ ਵਰਗੀਕਰੋਪੀ ਤੋਂ ਬਚਣ ਦੇ ਲਈ ਸਾਨੂੰ ਵੱਧ ਤੋਂ ਵੱਧ ਜੰਗਲ ਲਗਾਉਣੇ ਚਾਹੀਦੇ ਹਨ ਅਤੇ ਜੰਗਲ ਲਗਾਉਣ ਦੇ ਲਈ ਕੇਂਦਰ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਹਰ ਇੱਕ ਸਟੇਟ ਦੇ ਵਿੱਚ ਜੰਗਲ ਲਗਾਉਣੇ ਚਾਹੀਦੇ ਹਨ ਤਾਂ ਜੋ ਹਰ ਵਰਗੀਕਰੋਪੀ ਤੋਂ ਬਚਿਆ ਜਾ ਸਕੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਹਰ ਪ੍ਰਭਾਵਿਤ ਇਲਾਕੇ ਅੰਦਰ ਸਿਹਤ ਉਹ ਤਾਂ ਸੁਚਾਰੂ ਢੰਗ ਦੇ ਨਾਲ ਚੱਲ ਰਹੀਆਂ ਹਨ ਕਿਸੇ ਨੂੰ ਕੋਈ ਵੀ ਮੁਸ਼ਕਿਲ ਪੇਸ਼ ਨਹੀਂ ਹੋਣ ਦਿੱਤ ਜਾਵੇਗੀ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਾਹਿਬ ਉਹਨਾਂ ਨੇ 에ਰੀਅਲ ਸਰਵੇ ਕੀਤਾ ਉਹਨਾਂ ਨੇ ਆਪਣੇ ਪਾਰਟੀ ਦੇ ਨਾਲ ਮਿਲ ਕੇ ਕੁਝ ਸਿਲੈਕਟ ਬੰਦੇ ਬੁਲਾਏ ਸੀਗੇ ਮੈਨੂੰ ਤਾਂ ਨਹੀਂ ਪਤਾ ਉਹ ਸ਼ਾਇਦ ਤੁਸੀਂ ਪੱਤਰਕਾਰ ਹੋ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਕੋਈ ਇਦਾਂ ਦੇ ਬੰਦੇ ਜਿਨ੍ਹਾਂ ਨੇ ਮਕਾਨ ਕਰੇ ਸੀ ਮੈਨੂੰ ਨਹੀਂ ਪਤਾ ਉਹਨਾਂ ਚ ਕਿੰਨੇ ਸੀ ਤੇ ਜੇ ਉਹ ਜ਼ਮੀਨ ਤੇ ਜਾ ਕੇ ਖੁਦ ਦੇਖਦੇ ਜਾਂ ਆਪਣੇ ਮੰਤਰੀਆਂ ਨੂੰ ਭੇਜਦੇ ਵੀ ਉਹ ਇਕੱਲੇ-ਇਕੱਲੇ ਘਰ ਦੇ ਜਾਂ ਇਕੱਲੇ-ਇਕੱਲੇ ਪਿੰਡ ਤੇ ਜਾ ਕੇ ਮੈਂ ਦੇਖ ਰਿਹਾ ਹਾਂ ਉਹ ਮੰਤਰੀਆਂ ਉਹਨਾਂ ਦੇ ਵੀ ਮੰਤਰੀ ਹੈ ਉਹ ਵੀ ਨਾ ਲੋਕਾਂ ਦੀ ਪ੍ਰਧਾਨ ਮੰਤਰੀ ਹੈ ਨਾ ਲੋਕਾਂ ਦੀ ਮੰਤਰੀ ਸੋ ਉਹਨਾਂ ਕੋਲੇ ਬਹੁਤ ਸਾਰੇ ਮੰਤਰੀ ਹੈ ਜੀ ਮੈਂ ਕਹਿੰਦਾ ਘੱਟੋ ਘੱਟ ਦੋ ਦੋ ਮੰਤਰੀਆਂ ਦੀ ਡਿਊਟੀ ਲਾਉਂਦੇ ਵੀ ਉਹ ਹਰ ਪਿੰਡ ਵਿੱਚ ਹਰ ਏਰੀਆ ਦੇ ਵਿੱਚ ਜਾ ਕੇ ਦੇਖਣ ਤੇ ਫਿਰ ਮੈਨੂੰ ਲੱਗਦਾ ਵੀ ਉਹ ਮਤਲਬ 1600 ਨਹੀਂ ਉਹ 16000 ਵੀ ਨਹੀਂ ਉਹ ਸ਼ਾਇਦ ਕਹਿਣਗੇ ਵੀ ਇੱਥੇ ਤਾਂ 1.60 ਲੱਖ 60 ਹਜ਼ਾਰ ਕਰੋੜ ਦੀ ਲੋੜ ਹੈ ਤੇ ਫਿਰ ਉਹ ਪੈਕੇਜ ਵੀ ਪ੍ਰੋਪਰ ਦੇਣਗੇ ਔਰ ਲੋਕਾਂ तक ਮਦਦ ਵੀ ਜਿਹੜੀ ਹੈਗੀ ਆ ਪਹੁੰਚੇਗੀ ਐਸ ਲਈ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀਗਾ ਇੱਕ ਹੀਲਿੰਗ ਟੱਚ ਦੇਣਾ ਸੀ ਉਹਨਾਂ ਦੇ ਜਿਹੜੇ ਪਹਿਲਾਂ ਮੰਤਰੀ ਆਏ ਸੀ ਉਹਨਾਂ ਦੇ ਤੇ ਬਿਆਨ ਜਿਹੜਾ ਬਿਆਨਬਾਜ਼ੀ ਬਹੁਤ ਨਿੰਦਣਯੋਗ ਸੀ ਔਰ ਪ੍ਰਧਾਨ ਮੰਤਰੀ ਜੀ ਤੋਂ ਸਾਨੂੰ ਉਮੀਦ ਸੀ ਔਰ ਅਸੀਂ ਬੈਟਰ ਸੋਚਦੇ ਸੀਗੇ ਵੀ ਉਹ ਕਰਨਗੇ ਉਹ ਤੇ ਉਹਨਾਂ ਦੀ ਘਟੋ-ਘਟ ਦਲਾਸਾ ਦੇ ਕੇ ਜਾਂਦੇ ਲੋਕਾਂ ਨੂੰ ਪਿੰਡਾਂ ਅਸ ਜਾਂਦੇ ਘਟੋ-ਘਟ 5 7 10 ਪਿੰਡਾਂ ਸਾਰੇ ਜ ਨਹੀਂ ਜਾ ਸਕਦੇ ਪ੍ਰਧਾਨ ਮੰਤਰੀ ਵੀ ਜੀ ਹੁੰਦੇ ਆ ਤੇ ਉੱਥੇ ਇੱਕ ਸਟੇਜ ਮੈਨੇਜ ਦੀ ਬਜਾਏ ਜੇ ਉਹ 5 7 ਪਿੰਡਾਂ ਚ ਜਿਹੜੇ ਲੋਕਾਂ ਦੇ ਘਰਾਂ ਚ ਜਾ ਕੇ ਆਂਦੇ ਤਾਂ ਉਹਦਾ ਮੈ ਉਹਨੂੰ ਅੰਦਾਜ਼ਾ ਵੀ ਹੁੰਦਾ ਵੀ ਜਿਹੜਾ ਫਸਲ ਨਹੀਂ ਗਈ ਖੇਤ ਵੀ ਕਿਆ ਨਾਲ ਮਨ ਅਸਮਾਨ ਨਹੀਂ ਖਰਾਬ ਹੋਇਆ ਘਰ ਵੀ ਕਿਆ ਨਾਲ ਜਿਹੜਾ ਪਸ਼ੂ ਹੈ ਉਹ ਵੀ ਉਹਨਾਂ ਦੇ ਕੰਮ ਦੇ ਨੰਬਰ ਦੀ ਤਰ੍ਹਾਂ ਹੋ ਗਏ ਕੰਮ ਕਰਨ ਦਾ ਸਾਧਨ ਹੁੰਦਾ ਤੇ ਉਹ ਵੀ ਗਿਆ ਜੇ ਕੋਈ ਬਚਿਆ ਹੈਗਾ ਪੰਜਾਬੀਆਂ ਕੋਲ ਤਾਂ ਬਾਬੇ ਨਾਨਕ ਦੀ ਦੇਣਾ ਚੜ੍ਹਦੀ ਕਲਾ ਦੀ ਫੀਲਿੰਗ ਔਰ ਇੱਕ ਜਿਹੜੀ ਹੈ ਗਿਆ ਤੁਸੀਂ ਕਹੋਗੇ ਇੱਕ ਹਿੰਮਤ ਹੌਸਲਾ ਬਚਿਆ ਹੋਇਆ ਔਰ ਖਾਸ ਕਰਕੇ ਮੈਂ ਉਹਨਾਂ ਪੰਜਾਬੀਆਂ ਦਾ ਦੇਸ਼ ਦੇ ਵਿੱਚ ਰਹਿਣਾ ਦਾ ਧੰਨਵਾਦ ਕਰਦਾ ਜਿਹੜੇ ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਖੜਾ ਕਰ ਦਿੱਤਾ ਉਹਨਾਂ ਇਹਨਾਂ ਲੋਕਾਂ ਨੂੰ ਮਤਲਬ ਕਿ ਨਿਰਾਸ਼ ਨਹੀਂ ਹੋਣ ਦਿੰਦਾ ਉਦਾਸ ਨਹੀਂ ਹੋਣ ਦਿੰਦਾ ਬਾਕੀ ਜਗ੍ਹਾ ਤੇ ਤਾਂ ਕੀ ਹੁੰਦਾ ਕਿ ਜਿਹੜਾ ਪੋਸਟ ਰੋਮੈਟਿਕ ਜਿਹੜਾ ਹੁੰਦਾ ਨਾ ਜੀ ਪੋਸਟ ਰੋਮੈਟਿਕ ਸਟ्रेस ਸਿੰਡਰੋਮ ਕਰਦੇ ਉਹਨੂੰ ਉਹ ਡਿਪਰੈਸ਼ਨ ਚਲੇ ਜਾਂਦੇ ਐਂਗਜ਼ਾਇਟੀ ਨਾਲ ਸਟਸ ਹੋ ਜਾਂਦੇ ਆ ਸੁਸਾਈਡ ਸ਼ੁਰੂ ਹੋ ਜਾਂਦੇ ਆ ਇਹ ਬਾਬੇ ਨਾਨਕ ਦੀ ਕਿਰਪਾ ਹੈ ਕਿ ਅਸੀਂ ਇਸ ਤੋਂ ਬਚੇ ਹੋਏ ਆਂ ਦੇਖਣ ਸਰਕਾਰ ਦਾ ਫਰਜ਼ ਬਣਦਾ ਕੇਂਦਰ ਸਰਕਾਰ ਦਾ ਕਿ ਉਹ ਸੋਚੇ ਜਿਹੜਾ ਪਾਣੀ ਆ ਇਹ ਪੰਜਾਬ ਦੇ ਮੀਂਹ ਨਾਲ ਨਹੀਂ ਆੜਾ ਇਹ ਪਾਣੀ ਆਇਆ ਮਾਛਲ ਤੋਂ ਇਹ ਪਾਣੀ ਆਇਆ ਜੰਮੂ ਕਸ਼ਮੀਰ ਤੋਂ ਇਹਨਾਂ ਜਿਵੇਂ ਵੱਡੇ ਡੈਮ ਬਣਾਏ ਹੋਏ ਆ ਇਹਨਾਂ ਦੀ ਬਿਹਤਰ ਮੈਨੇਜਮੈਂਟ ਕਿੱਦਾਂ ਕਰਨੀ ਆ ਜਿਹੜੇ ਦਰਿਆ ਆ ਇਹਨਾਂ ਦੀ ਕੈਪੈਸਿਟੀ ਕਿੱਦਾਂ ਵਧਾਣੀ ਆ ਰਣਜੀਤ ਸਾਗਰ ਡੈਮ ਇੱਕ ਆ ਪੌਂਗ ਡੈਮ ਇੱਕ ਆ ਪਾਖੜਾ ਡੈਮ ਇੱਕ ਆ ਸਾਡੇ ਕੋਲੇ ਜਿਵੇਂ ਹਰੀਕੇ ਪੱਤਣ ਆ ਜੋਨੇ ਕਪੈਸਿਟੀ ਹਰੀਕੇ ਪੱਤਨ ਦੀ ਹੈ ਛੋਟੇ ਛੋਟੇ ਪੱਤਨ ਬਣਾ ਕੇ ਉਹਨਾਂ ਦੀ ਕਪੈਸਿਟੀ ਭਾਖੜਾ ਜਿੰਨੀ ਕਰ ਸਕਦੇ ਆ ਰੰਜੀਤ ਨਾਕਰ ਇੱਕ ਦੀ ਬਜਾਏ 50 ਬਣਾਵਾਂਗੇ ਆਪਾਂ ਮਕੌਣਾ ਪੱਤਨ ਤੇ ਜਿਵੇਂ ਜਿਵੇਂ ਤੁਹਾਡਾ ਹੁਣ ਆਪਾਂ ਕਹਿੰਦੇ ਹਾਂ ਹਰੀਕੇ ਪੱਤਨ ਮਕੌਣਾ ਪੱਤਨ ਜੋ ਉਬਰਾਜ ਥੋੜੀ ਬਣਿਆ ਹੋਇਆ ਉੱਥੇ ਬਰਾਜ ਬਣਾਉਣ ਦੀ ਲੋੜ ਹੈ ਇਹੋ ਜਿਹੇ 10 ਬਰਾਜ ਬਣਾਉਣ ਦੀ ਲੋੜ ਹੈ ਚਾਜਦੇ ਆਪਾਂ ਹਾਈਵੇ ਵਾਸਤੇ 에어ਪੋਰਟ ਵਾਸਤੇ ਮਾਲ ਬਣਾਉਣ ਵਾਸਤੇ ਆਪਾਂ ਜ਼ਮੀਨਾਂ ਐਕਵਾਇਰ ਕਰ ਸਕਦੇ ਆ ਤਾਂ ਆਪਾਂ ਇਹ ਪੱਤਨ ਬਣਾਉਣ ਲਈ ਵੀ ਕਿਸਾਨਾਂ ਦੇ ਜ਼ਮੀਨਾਂ ਐਕਵਾਇਰ ਕਰ ਸਕਦੇ ਆ ਉੱਥੇ ਅਫ ਜੇ ਆਪਾਂ ਫਸਲ ਮਰ ਜਾਂਦੀ ਹੈ ਜੰਗਲ ਤਾਂ ਨਹੀਂ ਮਰਨਗੇ ਨਾ ਜੀ ਤੇ ਉਹਦੇ ਜੰਗਲ ਦੇ ਵਿੱਚ ਪਾਣੀ ਖੜਾ ਰਹੇ ਹਫ਼ਤਾ ਦਸਤਾਂ ਕੁਝ ਨਹੀਂ ਹੁੰਦਾ ਜੀ ਇਸ ਫੈਦਿਆਂ ਨੂੰ ਕੁਝ ਨਹੀਂ ਹੁੰਦਾ ਅਰਜਣ ਨੂੰ بڑے ਦਰਖਤ ਆ ਜਿਹੜੇ ਪਾਣੀ ਖੜੇ ਹੁੰਦੇ ਆ ਤੇ ਇਹ ਸਰਕਾਰ ਦੀ ਮਦਦ ਨਾਲ ਹੋ ਸਕਦਾ ਕਿ ਉਹਨਾਂ ਨੂੰ 5-7 ਸਾਲ ਲਈ ਸਪੋਰਟ ਕਰਨ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕ੍ਰੋਪ ਦੀ ਹੈਗੀ ਆ ਜਿਹੜੇ ਉਹਨਾਂ ਨੂੰ ਜੰਗਲਾਂ ਤੋਂ ਆਮਦਨ ਹੋਣਾ ਸ਼ੁਰੂ ਹੋ ਜੇਗੀ ਆਪਾਂ ਨੂੰ ਜੋ ਸਾਨੂੰ ਬਾਬੇ ਨਾਨਕ ਨੇ ਖੇਤੀ ਸਿਖਾਈ ਸੀ ਉਹ ਜੇ ਖੇਤੀ ਕਰਨ ਦੀ ਲੋੜ ਹੈ ਉਹਨਾਂ ਨੇ ਹਮੇਸ਼ਾ ਜਿਹੜਾ ਤਾਪ ਕੀਤਾ ਜੰਗਲਾਂ 'ਚ ਬੈ ਕੇ ਕੀਤਾ ਸਾਨੂੰ ਜੰਗਲਾਂ ਦੀ ਲੋੜ ਹੈ ਤਾਂ ਕਿ ਜਿਹੜੇ ਪਹਾੜ ਰੁੜਣ ਤੋਂ ਤਾਂ ਜੇ ਜੰਗਲ ਹੋਣਗੇ ਤਾਂ ਪਹਾੜ ਨਹੀਂ ਰੁੜਣਗੇ ਤਾਂ ਫਿਰ ਤੁਹਾਡੇ ਕਲਾउड बर्स्ट ਨਹੀਂ ਹੋਣਗੇ ਇਹ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਕਿ ਸਾਰੇ ਸੂਬਿਆਂ ਨੂੰ ਲੈ ਕੇ ਬੈਠੇ ਔਰ ਇੱਕ ਸਟਰੈਟਜੀ ਬਣਾਵੇ ਕਿ ਪਹਾੜਾਂ ਦੀ ਰੋਕਥਾਮ ਕਿਵੇਂ ਕਰਨੀ ਆ ਜੇ ਪਾਣੀ ਆ ਜਾਏ ਤਾਂ ਉਹਦਾ ਕੀ ਬੰਦੋਬਸਤ ਕਰਨਾ ਜੇ ਹੋਵੇ ਤਾਂ ਲੋਕ ਨਹੀਂ ਡੁੱਬਣੇ ਚਾਹੀਦੇ ਉਹਦੇ ਜਿਹੜਾ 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 ਦਰਿਆ ਦਾ ਉਹਦੀ ਸਾਨੂੰ ਦਰਿਆਵਾਂ ਦੀ ਸਾਨੂੰ ਇੱਜ਼ਤ ਕਰਨੀ ਪਏਗੀ ਉਹਨਾਂ ਦੇ ਨਾਲ ਦਰਿਆ ਦਾ ਰਿਵਰ ਬੈਡ ਜਿਹੜਾ ਹੈਗਾ ਇਨਰ ਬੰਦ ਆਉਟਰ ਬੰਦ ਆਉਟਰ ਮੋਸਟ ਬੰਦ ਪਾਪੂਲੇਸ਼ਨ ਉਸ ਤੋਂ ਬਾਹਰ ਹੋਏਗੀ ਮਵੇਸ਼ੀ ਉਸ ਤੋਂ ਬਾਹਰ ਹੋਣਗੇ ਉੱਥੇ ਤੱਕ ਪਾਣੀ ਨਹੀਂ ਪਹੁੰਚਣਾ ਚਾਹੀਦਾ ਇਹ ਪਲੈਨਿੰਗ ਕਰਕੇ ਕੇਂਦਰ ਦਾ ਕੰਮ ਹੈ ਕੇਂਦਰ ਕਰ ਸਕਦਾ ਹੈ ਸਰ